ਬਹੁਤ ਸਾਰੇ ਮਾਪਿਆਂ ਦੇ ਨਾਲ ਇਹ ਵਾਰਦਾਤ, ਇਹ ਗੱਲ, ਇਹ ਘਟਨਾ ਹੁੰਦੀ ਹੈ ਕਿ ਜਿਹੜੇ ਬੱਚੇ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੁੰਦਾ, ਜਦੋਂ ਬੱਚਾ ਜਵਾਨ ਹੋ ਜਾਂਦਾ ਤੇ ਉਹ ਸਾਡੇ ਤੇ ਹੀ ਚੀਕਣਾ, ਉੱਚੀ ਬੋਲਣਾ, ਉਲਟ ਬੋਲਣਾ, ਸਾਡੇ ਅੱਗੇ ਬੋਲਣਾ ਸ਼ੁਰੂ ਕਰ ਦਿੰਦਾ। ਅਸੀਂ ਦੁਖੀ ਹੁੰਨੇ, ਪਰੇਸ਼ਾਨ ਹੁੰਨੇ, ਕਿਉਂਕਿ ਜ਼ਰੂਰੀ ਹੈ ਇਹ ਇਹ ਰਿਐਕਸ਼ਨ ਜਿਹੜਾ ਸਾਡੇ ਵੱਲੋਂ ਵੀ ਨੈਚੁਰਲ ਆ ਕਿ ਮਾਪਿਓ ਇੰਨੀ ਜ਼ਿਆਦਾ ਜਿਹੜੀ ਇੱਕ ਸੈਕਰੀਫਾਈਸ ਕਰਦੇ ਆ ਆਪਣੀ ਲਾਈਫ ਦਾ, ਆਪਣੇ ਲਾਈਫ ਸਟਾਈਲ ਦਾ, ਆਪਣੇ ਖਰਚਿਆਂ ਦਾ, ਆਪਣੇ ਅਰਮਾਨਾਂ ਦਾ, ਆਪਣੀਆਂ ਰੀਝਾਂ ਦਾ, ਉਹ ਸੈਕਰੀਫਾਈਸ ਕਰਕੇ ਆਪਣੇ ਬੱਚੇ ਨੂੰ ਵੱਡਾ ਕਰਦੇ ਆ, ਚਾਹੇ ਉਹ ਕੁੜੀ ਚਾਹੇ ਮੁੰਡਾ। ਤੇ ਜਦੋਂ ਅੱਗਿਓਂ ਬੱਚਾ ਬਰਾਬਰ ਬੋਲਦਾ, ਉਲਟੇ ਜਵਾਬ ਦਿੰਦਾ, ਤਾਂ ਫਿਰ ਦੁੱਖ ਕਿਸੇ ਵੀ ਮਾਪੇ ਨੂੰ ਹੋਣਾ ਲਾਜ਼ਮੀ ਹੈ। ਤੇ ਉਸ ਸਮੇਂ ਮਾਪਿਆਂ ਨੇ ਜਿਹੜੀਆਂ ਦੋ ਵੱਡੀਆਂ ਗੱਲਾਂ ਉਹ ਨਹੀਂ ਕਰਨੀਆਂ, ਕਰਨੀਆਂ ਨਹੀਂ, ਜਿਹੜੀਆਂ ਨਹੀਂ ਕਰਨੀਆਂ, ਇੱਕ ਕਿ ਉਸ ਟਾਈਮ ਬੱਚੇ ਨੂੰ ਇਕੱਲਾ ਨਹੀਂ ਛੱਡਣਾ, ਉਹਦੇ ਆਲੇ ਦੁਆਲੇ ਪ੍ਰੈਜ਼ੈਂਟ ਰਹਿਣ ਦੀ ਕੋਸ਼ਿਸ਼ ਕਰਨੀ ਆ, ਪਰ ਬਿਨਾਂ ਕੁਝ ਮੂੰਹ ਚੋਂ ਬੋਲਿਆ। ਨੰਬਰ ਦੋ, ਉਸ ਬੱਚੇ ਨੂੰ ਇਹ ਅਹਿਸਾਸ ਕਰਾਉਣਾ ਆਪਣੇ ਐਕਸ਼ਨ ਦੇ ਜ਼ਰੀਏ ਕਿ ਚਾਹੇ ਤੂੰ ਮੇਰੇ ਨਾਲ ਲੜ ਰਿਹਾ, ਚਾਹੇ ਮੈਂ ਤੇਰੇ ਨਾਲ ਲੜ ਰਹੀ ਹਾਂ, ਸਾਡੇ ਦੋਨਾਂ ਦੇ ਵਿੱਚ ਜਿਹੜਾ ਇਹ ਰਿਸ਼ਤਾ ਆ ਇਹ ਬਹੁਤ ਅਨਮੋਲ ਹੈ। ਮਤਲਬ ਕਿ ਉਹਦੇ ਖਾਣ ਪੀਣ ਦਾ, ਉਹਦੇ ਉੱਠਣ ਬੈਠਣ ਦਾ, ਉਹਦੇ ਸਕੂਲ ਦਾ, ਉਹਦੀ ਪੜ੍ਹਾਈ ਦਾ ਪੂਰਾ ਧਿਆਨ ਰੱਖਣਾ ਆ, ਉਹਦੇ ਪਿੱਛੇ ਰਹਿਣਾ ਆ। ਉਹਨੂੰ ਇਹ ਅਹਿਸਾਸ ਨਹੀਂ ਕਰਾਉਣਾ ਕਿ ਤੂੰ ਇਕੱਲਾ ਆ, ਅਸੀਂ ਹੁਣ ਤੈਨੂੰ ਬੇਲਗਾਮ ਕਰ ਦਿੱਤਾ ਆ, ਤੂੰ ਸਾਡੇ ਮੂਹਰੇ ਬੋਲਿਆ ਇਸ ਕਰਕੇ ਅਸੀਂ ਤੇਰੀ ਪਰਵਾਹ ਨਹੀਂ ਕਰਦੇ। ਤੇ ਤੀਜਾ, ਦਿਮਾਗ ਦੇ ਵਿੱਚ ਇਹ ਵਿਚਾਰ ਬਿਲਕੁਲ ਨਹੀਂ ਲਿਆਉਣੇ ਕਿ ਮੈਨੇ ਹੁਣ ਸੁਧਰਨਾ ਨਹੀਂ ਹੈ ਕਦੇ। ਬਹੁਤ ਸਾਰੇ ਮਾਪੇ ਅਕਸਰ ਗੁੱਸੇ 'ਚ ਆ ਕੇ ਸਵਾਲ ਆਪਣੇ ਆਪ ਨੂੰ ਵੀ ਕਰ ਲੈਂਦੇ ਤੇ ਮੂੰਹ 'ਚੋਂ ਵੀ ਗੱਲ ਕੱਢ ਦਿੰਦੇ ਆ ਵੀ ਇਹ ਨਹੀਂ ਹੁਣ ਸੁਧਰ ਸਕਦਾ। ਨੈਗੇਟਿਵਿਟੀ ਜਿਹੜੀ ਆ ਤੁਹਾਡੇ ਰਿਸ਼ਤੇ ਦੇ ਵਿੱਚ ਐਂਟਰ ਨਹੀਂ ਹੋਣੀ ਚਾਹੀਦੀ, ਕਿਉਂਕਿ ਮਾਂ-ਪਿਓ ਦਾ ਤੇ ਬੱਚਿਆਂ ਦਾ ਰਿਸ਼ਤਾ ਬਹੁਤ ਸੈਂਸਿਟਿਵ ਹੈ। ਨੈਗੇਟਿਵਿਟੀ ਐਂਟਰ ਹੋਈ ਨਹੀਂ ਕਿ ਕੰਮ ਖਰਾਬ ਹੋਇਆ ਨਹੀਂ। ਸੋ ਆਪਣੇ ਬੱਚੇ ਨੂੰ ਆਪਾਂ ਸੰਭਾਲਣਾ, ਸਿੱਧੇ ਰਾਹੇ ਵੀ ਪਾਉਣਾ, ਝਿੜਕਣਾ ਵੀ ਪੈਂਦਾ, ਪਿਆਰ ਵੀ ਕਰਨਾ ਪੈਂਦਾ, ਪਰ ਜਦੋਂ ਇੱਕ ਧਿਰ ਗੁੱਸੇ 'ਚ ਹੈ ਤੇ ਦੂਜੀ ਧਿਰ ਨੂੰ ਸ਼ਾਂਤ ਰਹਿ ਕੇ ਉਹਦਾ ਹੱਲ ਕੱਢਣਾ ਚਾਹੀਦਾ।